ਕੀਮਤ ਕਦੇ ਨਹੀਂ ਲੱਗਦੀ ਹੁੰਦੀ ਸੱਚੇ ਪਿਆਰਾਂ ਦੀ, ਝੂਠੀ ਜ਼ਬਾਨ ਨਹੀਂ ਹੁੰਦੀ ਕਦੇ ਵੀ ਸੱਚੇ ਯਾਰਾਂ ਦੀ। ਝੂਠੀ ਜ਼ਬਾਨ ਨਹੀਂ ਹੁੰਦੀ ਕਦੇ ਵੀ ਸੱਚੇ ਯਾਰਾਂ ਦੀ। ਨਸ਼ੇ ਜਿਹੜੇ ਘਰ ਵੜ ਜਾਂਦੇ, ਉਹ ਜਾਂਦੇ ਲੁੱਟੇ ਪੱਟੇ ਨੇ। ਉਹ ਘਰ ਵੀ ਕਿਹੜਾ ਬਚਦੇ ਜਿੱਥੇ ਜੂਏ ਸੱਟੇ ਨੇ। ਉਹ ਘਰ ਵੀ ਕਿਹੜਾ ਬਚਦੇ ਜਿੱਥੇ ਜੂਏ ਸੱਟੇ ਨੇ। ਬਚ ਕੇ ਰਹੋ ਲਾਲਚੀ ਬੰਦੇ ਤੋਂ, ਮੂੰਹ ਦਾ ਮਿੱਠਾ ਹੁੰਦਾ ਏ। ਠੱਗੀਆਂ ਚੋਰੀਆਂ ਬੇਈਮਾਨੀਆਂ ਦਾ ਤਾਂ ਮਾੜਾ ਸਿੱਟਾ ਹੁੰਦਾ ਏ। ਪਰਵਾਹ ਕਦੇ ਨਹੀਂ ਕਰਨੀ ਚਾਹੀਦੀ ਜਿੱਤਾਂ ਤੇ ਹਾਰਾਂ ਦੀ। ਕੀਮਤ ਕਦੇ ਨਹੀਂ ਲੱਗਦੀ ਹੁੰਦੀ ਸੱਚੇ ਪਿਆਰਾਂ ਦੀ। ਝੂਠੀ ਜ਼ਬਾਨ ਨਹੀਂ ਹੁੰਦੀ ਕਦੇ ਵੀ ਸੱਚੇ ਯਾਰਾਂ ਦੀ।